ਸਵਾਗਤ ਹੈ ਜੀ ਇੱਕ ਵਾਰ ਮੁੜ ਤੋਂ, ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਸੋ ਗੱਲਬਾਤ ਕਰਾਂਗੇ ਅੱਜ ਇੱਕ ਵਾਰ ਮੁੜ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 2 ਸਾਲ ਦਾ ਸਮਾਂ ਜਿਹੜਾ ਉਹ ਪੂਰਾ ਹੋਣ ਵਾਲਾ ਹੈ। ਸਾਲ 2022 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਭਰ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਗਈ ਸੀ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ BramShankar Jimpa ਵੱਲੋਂ ਆਪਣੇ ਉਮੀਦਵਾਰਾਂ ਨੂੰ ਚਿੱਤ ਕਰਕੇ ਜਿੱਤ ਹਾਸਲ ਕੀਤੀ ਗਈ ਸੀ। ਤਕਰੀਬਨ 14 ਤੋਂ 15 ਹਜ਼ਾਰ ਦੀ ਲੀਡ ਦੇ ਨਾਲ ਇੱਕ ਸ਼ਾਨਦਾਰ ਜਿੱਤ ਹੈ ਜਿਹੜੀ ਉਹ ਮੰਤਰੀ BramShankar Jimpa ਦੀ ਝੋਲੀ ਦੇ ਵਿੱਚ ਪਈ ਸੀ ਤੇ ਜਿੱਤ ਹਾਸਲ ਕਰਨ ਤੋਂ ਬਾਅਦ ਜਦੋਂ ਵਿਧਾਇਕ ਬਣਦੇ ਨੇ ਤਾਂ ਪੰਜਾਬ ਕੈਬਨਿਟ ਦੇ ਵਿੱਚ ਉਹਨਾਂ ਨੂੰ ਥਾਂ ਵੀ ਮਿਲਦੀ ਹੈ। ਸੋ ਅੱਜ ਇੱਕ ਵਾਰ ਮੁੜ ਤੋਂ ਗੱਲਬਾਤ ਕਰਾਂਗੇ ਖੁਦ ਨੂੰ ਹੁਸ਼ਿਆਰਪੁਰ ਦਾ ਹਮਦਰਦ ਕਹਾਉਣ ਵਾਲੇ ਮੰਤਰੀ ਜਿੰਪਾ ਦੀ, ਜੋ ਕਿ ਸਰਕਾਰ ਦਾ ਸਮਾਂ ਜਿਹੜਾ ਉਹ 2 ਸਾਲ ਮੁਕੰਮਲ ਹੋਣ ਤੇ ਆ ਚੁੱਕਿਆ, ਪਰੰਤੂ ਅੱਜ ਤੱਕ ਜਨਾਬ ਤੋਂ ਹੁਸ਼ਿਆਰਪੁਰ ਸ਼ਹਿਰ ਦੇ ਵੱਖ-ਵੱਖ ਚੌਂਕਾਂ 'ਚ ਲੱਗੇ CCTV ਕੈਮਰੇ, ਭਾਵ ਹੁਸ਼ਿਆਰਪੁਰ ਦੀ ਤੀਜੀ ਅੱਖ, ਅੱਜ ਤੱਕ ਉਹਨਾਂ ਕੋਲੋਂ ਠੀਕ ਨਹੀਂ ਕਰਵਾ ਹੋਈ। ਹਾਲਾਂਕਿ ਇਹ ਮਾਮਲਾ ਮੇਰੇ ਵੱਲੋਂ ਕਈ ਵਾਰ ਲੋਕਾਂ ਦੀ ਕਚਹਿਰੀ ਦੇ ਵਿੱਚ, ਪ੍ਰਸ਼ਾਸਨ ਦੀ ਕਚਹਿਰੀ ਦੇ ਵਿੱਚ ਚੁੱਕਿਆ ਜਾ ਚੁੱਕਿਆ ਹੈ। ਸੋ ਇਸ ਤੋਂ ਇਲਾਵਾ ਮੰਤਰੀ BramShankar Jimpa ਦੇ ਧਿਆਨ ਵਿੱਚ ਵੀ ਇਹ ਮਾਮਲਾ ਕਈ ਵਾਰ ਮੇਰੇ ਵੱਲੋਂ ਲਿਆਂਦਾ ਜਾ ਚੁੱਕਿਆ, ਪਰੰਤੂ ਜੇਕਰ ਅੱਜ ਤੱਕ ਕੋਈ ਜਵਾਬ ਮਿਲਿਆ ਤਾਂ ਮੰਤਰੀ ਵੱਲੋਂ ਸਿਰਫ ਤੇ ਸਿਰਫ ਫੋਕੇ ਅਤੇ ਅੱਤ ਦੇ ਝੂਠੇ ਲਾਰੇ ਜਿਹੜੇ ਉਹ ਪੱਲੇ ਪਏ ਨੇ, ਕਿਉਂਕਿ ਖੁਦ ਨੂੰ ਹੁਸ਼ਿਆਰਪੁਰ 'ਚ ਵਿਕਾਸ ਦਾ ਮਸੀਹਾ ਦੱਸਦੇ ਨੇ, ਖੁਦ ਨੂੰ ਹੁਸ਼ਿਆਰਪੁਰ ਹਲਕੇ ਦਾ ਸਭ ਤੋਂ ਵੱਡਾ ਹਮਦਰਦ ਦੱਸਦੇ ਨੇ। ਅਕਸਰ ਆਪਾਂ ਵੇਖਦੇ ਹਾਂ ਕਿ ਲਾਈਵ ਰਹਿੰਦੇ ਨੇ, ਜ਼ਿਆਦਾਤਰ ਧਿਆਨ ਆ ਜਿਹੜਾ ਮੰਤਰੀ ਸਾਹਿਬ ਦਾ ਉਹ ਰਿਬਨ ਕੱਟਣ ਦੇ ਵਿੱਚ ਲੰਘ ਜਾਂਦਾ ਹੈ। ਉਹਨਾਂ ਦੀ ਜ਼ਿੰਦਗੀ ਦਾ ਜ਼ਿਆਦਾ ਸਮਾਂ ਜਿਹੜਾ ਵਿਧਾਇਕੀ ਦਾ ਜਾਂ ਮੰਤਰੀ ਦਾ ਜਿਹੜਾ ਉਹਨਾਂ ਦਾ ਜ਼ਿਆਦਾਤਰ ਸਮਾਂ ਉਹ ਰਿਬਨ ਕੱਟਣ ਦੇ ਵਿੱਚ ਜਿਹੜਾ ਉਹ ਲੰਘ ਜਾਂਦਾ ਹੈ। ਸੋ ਮੈਂ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਸਿਰਫ ਰਿਬਨ ਕੱਟਣੇ, ਗਲੀਆਂ ਦੇ ਉਦਘਾਟਨ ਕਰਨੇ ਜਾਂ ਨੀਂਹ ਪੱਥਰ ਰੱਖਣੇ, ਇਹ ਵਿਕਾਸ ਨਹੀਂ ਹੁੰਦਾ ਇਕੱਲਾ। ਵਿਕਾਸ ਉਹ ਹੁੰਦਾ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨਾ ਵੀ। ਹਾਲਾਂਕਿ ਇੱਕ ਵਿਸ਼ਾ ਇਹ ਹੁੰਦਾ ਹੈ ਕਿ ਹੋ ਸਕਦਾ ਹੈ ਕਿ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਮਾਮਲਾ ਨਾ ਹੋਵੇ, ਪਰੰਤੂ ਇਹ CCTV ਕੈਮਰਿਆਂ ਦਾ ਮਾਮਲਾ ਜਿਹੜਾ ਮੇਰੇ ਵੱਲੋਂ ਕੋਈ ਇੱਕ ਵਾਰ, ਕੋਈ ਦੋ ਵਾਰ ਜਾਂ ਤਿੰਨ ਵਾਰ ਨਹੀਂ, ਬਲਕਿ ਅਨੇਕਾਂ ਵਾਰ ਹੈ ਜਿਹੜਾ ਉਹ ਸਟੂਡੀਓ ਰੂਮ ਰਾਹੀਂ ਵੀ ਚੁੱਕਿਆ ਜਾ ਚੁੱਕਿਆ ਹੈ। ਹੁਸ਼ਿਆਰਪੁਰ ਸ਼ਹਿਰ ਦੇ ਵੱਖ-ਵੱਖ ਚੌਂਕਾਂ 'ਚ ਲੱਗੀ ਤੀਜੀ ਅੱਖ ਦੀ ਤਰਸਯੋਗ ਹਾਲਤ ਵੀ ਦਿਖਾਈ ਜਾ ਚੁੱਕੀ ਹੈ। ਮੰਤਰੀ ਸਾਹਿਬ ਤੋਂ ਵੀ ਇਸ ਬਾਬਤ ਮੇਰੇ ਵੱਲੋਂ 2 ਤੋਂ 3 ਵਾਰ ਜਿਹੜੇ ਉਹ ਸਵਾਲ ਪੁੱਛੇ ਜਾ ਚੁੱਕੇ ਨੇ, ਤਾਂ ਹਰ ਵਾਰ ਮੰਤਰੀ ਸਾਹਿਬ ਵੱਲੋਂ ਇੱਕ ਮਿੱਠੀ ਗੋਲੀ ਹੈ ਜਿਹੜੀ ਉਹ ਦੇ ਦਿੱਤੀ ਜਾਂਦੀ ਹੈ, ਜਲਦ ਚੱਲ ਜਾਣੇ ਆ, ਡੈਫੀਨੇਟਲੀ ਹੋਏਗਾ, ਪਰੰਤੂ ਡੈਫੀਨੇਟਲੀ ਪਤਾ ਨਹੀਂ ਕਦੋਂ ਮੰਤਰੀ ਸਾਹਿਬ ਵੱਲੋਂ ਉਹਨਾਂ ਸ਼ਬਦਾਂ ਤੇ ਪੁਰ ਅਮਲ ਜ਼ੋਰ ਉਹਨਾਂ ਤੇ ਖਰਾ ਉਤਰਿਆ ਜਾਵੇਗਾ, ਕਿਉਂਕਿ ਸ਼ਹਿਰ ਦੇ ਵਿੱਚ ਦੂਜੇ ਪਾਸੇ ਆਪਾਂ ਚੋਰੀ ਸ਼ਿਕਾਰੀ ਦੀਆਂ ਘਟਨਾਵਾਂ ਦੀ ਗੱਲ ਕਰੀਏ, ਲੁੱਟਾਂ ਖੋਹਾਂ ਦੀ ਗੱਲ ਕਰੀਏ, ਤਾਂ ਇਹਨਾਂ ਦੇ ਹਾਲਾਤ ਆ ਕਿਸੇ ਤੋਂ ਵੀ ਲੁਕੇ ਛਿਪੇ ਨਹੀਂ ਨੇ। ਹਾਲਾਂਕਿ ਹੁਸ਼ਿਆਰਪੁਰ ਦੇ SSP Surinder Lamba ਵੱਲੋਂ ਹਰ ਇੱਕ ਘਟਨਾ ਨੂੰ ਜਿਹੜਾ ਉਹ ਬੇਹੱਦ ਗੰਭੀਰਤਾ ਦੇ ਨਾਲ ਲਿਆ ਜਾਂਦਾ ਹੈ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਹੁਣ ਤੱਕ ਵੱਡੇ ਪੱਧਰ ਤੇ ਕਾਮਯਾਬੀਆਂ ਵੀ ਹਾਸਲ ਕੀਤੀਆਂ ਜਾ ਚੁੱਕੀਆਂ ਨੇ। ਪਰੰਤੂ ਸਵਾਲ ਇਹ ਹੈ ਕਿ ਜੇਕਰ ਹੁਸ਼ਿਆਰਪੁਰ ਦੀ ਤੀਜੀ ਅੱਖ ਕੰਮ ਕਰਦੀ ਹੋਵੇਗੀ ਤਾਂ ਇਸ ਨਾਲ ਪੁਲਿਸ ਪ੍ਰਸ਼ਾਸਨ ਨੂੰ ਵੀ ਹੈ ਜਿਹੜਾ ਉਹ ਵੱਡਾ ਬਲ ਮਿਲੇਗਾ ਚੋਰਾਂ ਨੂੰ ਫੜਨ ਲਈ, ਲੁਟੇਰਿਆਂ ਨੂੰ ਫੜਨ ਲਈ ਜਾਂ ਜੇਬ ਕਤਰਿਆਂ ਨੂੰ ਫੜਨ ਲਈ। ਸੋ ਮੈਂ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਇਕੱਲੇ ਰੀਬਨ ਕੱਟਣੇ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨੀ, ਧਾਰਮਿਕ ਸਮਾਗਮਾਂ ਤੇ ਜਾ ਕੇ ਲਾਈਵ ਹੋ ਜਾਣਾ ਜਾਂ ਨੱਚਣਾ, ਇਹੀ ਵਿਕਾਸ ਨਹੀਂ ਹੁੰਦਾ। ਵਿਕਾਸ ਅਸਲ ਮਾਇਨਿਆਂ ਦੇ ਵਿੱਚ ਉਹ ਹੁੰਦਾ ਹੈ ਜਿਹੜਾ ਸਾਲ 2022 ਤੋਂ ਪਹਿਲਾਂ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ ਹੈ, ਹੁਸ਼ਿਆਰਪੁਰ ਹਲਕਾ ਸਮੱਸਿਆਵਾਂ ਦੇ ਨਾਲ ਘਿਰਿਆ ਹੋਇਆ ਨਜ਼ਰ ਆਉਂਦਾ ਸੀ। ਤਾਂ ਅੱਜ ਵੀ ਸ਼ਹਿਰ ਦੇ ਹਾਲਾਤ ਦੀ ਜੇਕਰ ਆਪਾਂ ਗੱਲ ਕਰੀਏ ਮੰਤਰੀ ਸਾਹਿਬ, ਚਾਹੇ ਉਹ ਨਜਾਇਜ਼ ਕਬਜ਼ਿਆਂ ਦੀ ਗੱਲ ਕਰੀਏ, ਅਵਾਰਾ ਪਸ਼ੂਆਂ ਦੀ ਗੱਲ ਕਰੀਏ, ਗੰਦਗੀ ਦੀ ਗੱਲ ਕਰੀਏ, ਕੁਝ ਵੀ ਆਲ is well ਅਜੇ ਤੱਕ ਹੁਸ਼ਿਆਰਪੁਰ ਦੇ ਵਿੱਚ ਨਹੀਂ ਹੈ। ਹਾਲਾਂਕਿ ਇੱਥੋਂ ਤੱਕ ਕਿ ਤੁਹਾਡੇ ਵੱਲੋਂ ਉਦਘਾਟਨ ਵੀ ਕੀਤਾ ਜਾ ਚੁੱਕਿਆ ਸੀ, ਮਾਡਲ ਟਾਊਨ ਦੇ ਵਿੱਚ ਜਿਹੜਾ ਕੂੜੇ ਦਾ ਡੰਪ ਚੁਕਵਾ ਦਿੱਤਾ ਜਾਵੇਗਾ। ਸਮੇਂ-ਸਮੇਂ ਤੇ ਤੁਹਾਡੇ ਅਖਬਾਰੀ ਬਿਆਨ ਵੀ ਆਉਂਦੇ ਨੇ ਮੀਡੀਆ ਦੇ ਵਿੱਚ ਕਿ ਹੁਸ਼ਿਆਰਪੁਰ ਸ਼ਹਿਰ ਨੂੰ ਜਿਹੜਾ ਉਹ ਡੰਪ ਮੁਕਤ ਕਰ ਦਿੱਤਾ ਜਾਵੇਗਾ। ਨੀਤੀ ਚਾਹੀਦੀ ਹੈ, ਨੀਅਤ ਚਾਹੀਦੀ ਹੈ, ਪਰੰਤੂ ਹੁਣ 2 ਸਾਲ ਦੇ ਸਮਾਂ ਜਿਹੜਾ ਉਹ ਮੁਕੰਮਲ ਹੋ ਚੁੱਕਿਆ ਤੁਹਾਡੀ ਸਰਕਾਰ ਨੂੰ। ਜੇ ਨਹੀਂ ਵੀ ਹੋਇਆ, ਆਉਣ ਵਾਲੇ 4 ਤੋਂ 5 ਦਿਨਾਂ ਤੱਕ ਤੁਹਾਡੀ ਸਰਕਾਰ ਨੂੰ 2 ਸਾਲ ਦਾ ਸਮਾਂ ਜਿਹੜਾ ਉਹ ਮੁਕੰਮਲ ਹੋ ਜਾਣਾ ਹੈ। ਸੋ ਹੁਣ ਕੀ ਕਹਿ ਸਕਦੇ ਹਾਂ ਕਿ ਤੁਹਾਡੀ ਵੀ ਨੀਤੀ ਅਤੇ ਨੀਅਤ ਦੇ ਵਿੱਚ ਸਾਨੂੰ ਫਰਕ ਨਜ਼ਰ ਆ ਰਿਹਾ ਹੈ, ਕਿਉਂਕਿ ਸੱਚਮੁੱਚ ਜੇਕਰ ਤੁਸੀਂ ਖੁਦ ਨੂੰ ਹੁਸ਼ਿਆਰਪੁਰ ਦਾ ਹਮਦਰਦ ਦੱਸਦੇ ਹੋ ਤਾਂ ਅੱਜ ਤੱਕ ਤੁਹਾਡੇ ਤੋਂ ਹੁਸ਼ਿਆਰਪੁਰ ਸ਼ਹਿਰ ਦੇ ਵੱਖ-ਵੱਖ ਚੌਂਕਾਂ 'ਚ ਲੱਗੇ CCTV ਕੈਮਰੇ ਠੀਕ ਕਿਉਂ ਨਹੀਂ ਕਰਵਾ ਹੋ ਸਕੇ? ਇਸ ਦਾ ਜਵਾਬ ਜਿਹੜਾ ਮੈਨੂੰ ਲੱਗਦਾ ਕਿ ਮੰਤਰੀ ਸਾਹਿਬ ਤੁਹਾਨੂੰ ਜ਼ਰੂਰ ਲੋਕਾਂ ਨੂੰ ਦੇਣਾ ਚਾਹੀਦਾ ਹੈ, ਲੋਕਾਂ ਦੀ ਕਚਹਿਰੀ ਦੇ ਵਿੱਚ ਆ ਕੇ ਦੇਣਾ ਚਾਹੀਦਾ ਹੈ। ਤੁਸੀਂ ਲਾਈਵ ਦੇ ਸ਼ੌਕੀਨ ਹੋ, ਦਿਹਾੜੀ ਦੇ ਵਿੱਚ 5-5, 7-7 ਵਾਰੀ ਤੁਸੀਂ ਲਾਈਵ ਰਹਿੰਦੇ ਹੋ ਹੁਸ਼ਿਆਰਪੁਰ ਦੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ। ਤੁਸੀਂ ਮੌਕੇ ਤੇ ਅਫਸਰਾਂ ਨੂੰ ਲਾਈਵ ਦੇ ਦੌਰਾਨ ਹੀ ਸਪੀਕਰ ਔਨ ਕਰਕੇ ਮੋਬਾਈਲਾਂ ਤੇ ਗੱਲਾਂ ਕਰਦੇ ਹੋ, ਤੇ ਅੱਜ ਤੱਕ ਤੁਸੀਂ ਨਗਰ ਨਿਗਮ ਨੂੰ ਜਾਂ ਹੁਸ਼ਿਆਰਪੁਰ ਪ੍ਰਸ਼ਾਸਨ ਦੇ ਵੱਡੇ ਅਫਸਰਾਂ ਨੂੰ ਇਹ ਕਿਉਂ ਨਹੀਂ ਪੁੱਛਣਾ ਜ਼ਰੂਰੀ ਸਮਝਿਆ ਕਿ ਭਾਈ ਸਾਹਿਬ, ਅੱਜ ਤੱਕ ਇਹ ਕੈਮਰੇ ਕਿਉਂ ਨਹੀਂ ਚੱਲੇ? ਕਿ ਇਹ ਮੀਡੀਆ ਵੱਲੋਂ ਵੀ ਵਾਰ-ਵਾਰ ਇਹ ਜਿਹੜਾ ਮਾਮਲਾ ਉਜਾਗਰ ਕੀਤਾ ਜਾ ਰਿਹਾ ਹੈ। ਸੋ ਉਮੀਦ ਹੈ ਕਿ ਹੁਣ ਮੰਤਰੀ ਸਾਹਿਬ ਦੇ ਜਿਹੜੇ ਕੰਨ ਤੇ ਜੂੰ ਮਾੜੀ ਮੋਟੀ ਜ਼ਰੂਰ ਸਰਕੇਗੀ, ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੰਤਰੀ ਸਾਹਿਬ ਇਸ ਖਬਰ ਨੂੰ ਵੇਖਣ ਤੋਂ ਬਾਅਦ CCTV ਕੈਮਰੇ ਉਹ ਜ਼ਰੂਰ ਠੀਕ ਕਰਵਾ ਦੇਣਗੇ। ਸੋ ਮੰਤਰੀ ਸਾਹਿਬ, ਜੇਕਰ ਤੁਸੀਂ ਨਹੀਂ ਠੀਕ ਕਰਵਾ ਸਕਦੇ ਹੋ ਤਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਕੇ ਸਾਫ਼ ਤੌਰ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਇਸ ਦਾ ਜਵਾਬ ਦਿਓ, ਕਿਉਂਕਿ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ। ਸੋ ਤੁਹਾਨੂੰ ਤੁਹਾਡੀ ਜਵਾਬਦੇਹੀ ਵੀ ਬਣਦੀ ਹੈ, ਲਾਜ਼ਮੀ ਹੈ ਕਿ ਆਖਰਕਾਰ ਕੀ ਸਾਰਾ ਮਾਜਰਾ ਹੈ ਕਿ ਅੱਜ ਤੱਕ ਤੁਹਾਡੀ ਸਰਕਾਰ ਦੇ 2 ਸਾਲ ਮੁਕੰਮਲ ਹੋਣ ਤੋਂ ਬਾਅਦ ਵੀ ਜਿਹੜੇ ਹੁਸ਼ਿਆਰਪੁਰ ਸ਼ਹਿਰ ਦੇ ਵੱਖ-ਵੱਖ ਚੌਂਕਾਂ 'ਚ ਲੱਗੇ CCTV ਕੈਮਰੇ ਸ਼ੁਰੂ ਕਿਉਂ ਨਹੀਂ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।